ਕੰਗਾਲੀਆ ਸੂਬਾ ਇਹਨਾਂ ਨੇ ਕਰ ਹਿੰਦੁਸਤਾਨ ਦੇ 29 ਸੂਬਿਆਂ ਵਿੱਚੋਂ ਆਰਥਿਕ ਅਸੀਂ 19ਵੇਂ ਨੰਬਰ ਤੇ, ਜਿਨ੍ਹਾਂ ਨੂੰ ਬਿਮਾਰੂ ਸੂਬਾ ਕਿਹਾ ਜਾਂਦਾ, ਉਹਦੇ ਵਿੱਚ ਜਿੰਨੇ ਕੀਤੀਆਂ ਗਰੰਟੀਜ਼ ਨੇ ਕੇਜਰੀਵਾਲ ਸਾਹਿਬ ਦੀਆਂ ਤੇ ਇਹ ਸਰਕਾਰ ਦੀਆਂ, ਭਗਵੰਤ ਮਾਨ ਦੀਆਂ, ਮੈਂ ਅੱਜ ਹਰਪਾਲ ਚੀਮਾ ਜੀ ਨੂੰ ਕਹਾਂਗਾ ਕਿ ਹੁਣ ਲਾਰੇ ਲੱਪੇ ਘੱਟ ਲਾਓ, ਪਿਛਲੀਆਂ ਸਰਕਾਰਾਂ ਨੂੰ ਕੋਸਣਾ ਬੰਦ ਕਰੋ। ਤੁਹਾਡੇ ਤੇ ਆਪ ਸੁਪਰੀਮੋ ਨੇ ਕਿਹਾ ਸੀ 1 ਰੁਪਿਆ ਕਰਜ਼ਾ ਨਹੀਂ ਚੁੱਕਾਂਗਾ, ਐਂਡ ਜਿਹੜੀ ਲੇਟੈਸਟ ਰਿਪੋਰਟਸ ਨੇ ਉਹਦੇ ਮੁਤਾਬਕ 1,20,000 ਕਰੋੜ ਦਾ ਇਸ ਸਾਲ 'ਚ ਕਰਜ਼ਾ ਚੁੱਕਣ ਲੱਗੇ ਨੇ। 1,20,000 ਕਰੋੜ ਦਾ 3 ਸਾਲਾਂ 'ਚ ਕਰਜ਼ਾ। ਸਾਰਿਆਂ ਨੂੰ ਤੁਸੀਂ ਜੀਡੀਪੀ that ratio ਵੇਖੋ ਤੇ 50% ਤੋਂ ਵੱਧ that ratio ਜਾ ਚੁੱਕੀ। ਉਹਦਾ ਮਤਲਬ ਇਹ ਹੈ ਕਿ ਜੇ 100 ਰੁਪਏ ਦੀ ਆਮਦਨ ਹੈ ਸਾਨੂੰ ਤੇ 50 ਰੁਪਈਆ ਸਾਨੂੰ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਤੇ ਬੈਂਕਾਂ ਕੋਲੋਂ ਚੁੱਕ ਕੇ ਆਪਣਾ ਕੰਮ ਚਲਾਉਣਾ ਪੈ ਰਿਹਾ। ਮੈਂ ਅੱਜ ਪੁੱਛਣਾ ਚਾਹਾਂਗਾ ਚੀਮਾ ਸਾਹਿਬ ਨੂੰ, ਚੀਮਾ ਸਾਹਿਬ, ਤੁਸੀਂ 50% ਪੋਪੂਲੇਸ਼ਨ ਜਿਹੜੀ ਸਾਡੀਆਂ ਭੈਣਾਂ ਨੇ, ਨੌਜਵਾਨ ਬੱਚੀਆਂ ਨੇ, ਮਾਤਾਵਾਂ ਨੇ, ਉਹਨਾਂ ਨੂੰ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ 1100 ਰੁਪਈਆ ਪਰ ਮੰਥ ਆਨਰੇਰੀਅਮ ਦੇਵਾਂਗੇ। 3 ਸਾਲ ਬੀਤਣ ਤੋਂ ਬਾਅਦ ਉਹਦੇ ਤੇ ਬਿਲਕੁਲ ਬਜਟ ਦੇ ਵਿੱਚ ਕੋਈ ਚਰਚਾ ਹੀ ਹੈ ਨਹੀਂ। ਤੁਸੀਂ EMPLOYEES ਨੂੰ OTS ਤੇ ਬਾਕੀ ਚੀਜ਼ਾਂ ਕਹੀਆਂ, ਉਹਦੇ ਵਿੱਚ ਕੁਝ ਨਹੀਂ ਜੀ। ਕਿਸੇ ਵੀ ਵਰਗ ਵਾਸਤੇ, ਕਿਸਾਨਾਂ ਵਿੱਚ ਕੁਝ ਨਹੀਂ, ਡਿੱਗ ਤੇ ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ, ਕੋਈ ਇਹਨਾਂ ਦੀ ਸੋਚ ਨਹੀਂ। 2029 ਦੇ ਵਿੱਚ ਸੀਰੀਅਸ ਵਾਟਰ ਕ੍ਰਾਈਸਿਸ ਆਲਰੇਡੀ ਹੈ। Punjab ਅੱਧਾ ਸੈਮੀ ਡੈਜ਼ਰਟ ਬਣਨ ਦੇ ਚਾਂਸਸ ਹੈ ਨੇ। ਗਵਰਨਮੈਂਟ ਬਿਲਕੁਲ ਸੁੱਤੀ ਪਈ ਹੈ। ਨੌਕਰੀਆਂ ਦੇ ਵਿੱਚ ਵੀ ਵੇਖੋ, ਸਾਫ਼ ਤੌਰ ਅਸੀਂ ਗੱਲ ਕਹੀਏ, ਜੇ ਇਮਾਨਦਾਰ ਸਰਕਾਰ ਹੋਵੇ, ਮੇਰਾ ਓਪਨ ਚੈਲੰਜ, ਤੁਸੀਂ ਇੱਕ ਵਾਈਟ ਪੇਪਰ ਨੌਕਰੀਆਂ ਤੇ ਰੱਖੋ। ਤੁਸੀਂ 53,000 ਕਹੀ ਹੈ, ਮੈਂ ਕਹਿ ਰਿਹਾ ਬਿਲਕੁਲ ਕੋਰਾ ਝੂਠ ਤੇ ਫਰਾਡ ਹੈ Punjab ਦੇ ਲੋਕਾਂ। ਜੇ ਸਹੀ ਮਾਇਨੇ ਦੇ ਵਿੱਚ ਨੌਕਰੀਆਂ ਦਿੱਤੀਆਂ ਤਾਂ ਵਾਈਟ ਪੇਪਰ ਦਿਓ, ਉਹਨਾਂ ਬੱਚਿਆਂ ਦੇ ਨਾਂ ਦਿਓ, ਉਹਨਾਂ ਦੇ ਐਡਰੈਸਸ ਦਿਓ, ਟੈਲੀਫੋਨ ਨੰਬਰ ਦਿਓ ਤੇ ਮਹਿਕਮੇ ਦੱਸੋ। ਇਹ ਕਿੱਡੀ ਗੱਲ ਹੈ? ਤੁਸੀਂ ਦੇ ਨਹੀਂ ਪਾ ਰਹੇ, ਉਹਦਾ ਮਤਲਬ ਹੈ ਕਿ ਨੌਕਰੀਆਂ ਥੋੜੀਆਂ ਨੇ, ਝੂਠ ਬਹੁਤ ਹੈ। ਚੀਫ ਮਿਨਿਸਟਰ ਜਿਹੜਾ Punjab ਦਾ, ਉਹ ਅਸੈਂਬਲੀ ਛੱਡ ਕੇ ਹੀ ਭੱਜ ਗਿਆ ਜੀ। ਮੈਨੂੰ ਸਾਰਿਆਂ ਨੂੰ ਵੱਡੀ ਹੈਰਾਨੀ ਇਸ ਗੱਲ ਦੀ ਹੈ ਕਿ ਮੁੱਖ ਮੰਤਰੀ ਇੱਥੇ ਆ ਨਹੀਂ ਰਿਹਾ। ਦਿੱਲੀ ਵਾਲੇ ਕਾਬਜ਼ ਹੋ ਗਏ ਨੇ। ਦਿੱਲੀ ਵਾਲਿਆਂ ਨੇ ਆਪਣੇ ਬੰਦੇ ਪੱਕੇ ਲਿਆ ਕੇ ਮਿਨਿਸਟਰਾਂ ਨਾਲ ਬਿਠਾਤੇ ਨੇ। ਪੱਕੇ ਬੰਦੇ ਆ ਕੇ ਸੀਐਮਓ 'ਚ ਬੈਠ ਕੇ ਸਾਰੀਆਂ ਬਦਲੀਆਂ। ਤੁਸੀਂ ਵੇਖੋ, ਬੇਸਿਕਲੀ ਲੋਕਤੰਤਰ ਦੇ ਵਿੱਚ ਤਿੰਨ ਇੰਪੋਰਟੈਂਟ ਚੀਜ਼ਾਂ ਨੇ। ਸਾਰਿਆਂ ਨੂੰ ਪਹਿਲੇ ਉਹਨੂੰ ਚਲਾਉਣ ਵਾਸਤੇ ਨਿਆਂਪਾਲਿਕਾ, High Court, Honourable High Court ਰੋਜ਼, ਭਾਵੇਂ ਕਰਨਲ ਸਾਹਿਬ ਦਾ ਕੇਸ ਹੋਏ, ਭਾਵੇਂ ਬਰਗਾੜੀ ਬਹਿਬਲ ਕਲਾਂ ਦੇ ਕੇਸੇਸ ਹੋਣ, ਭਾਵੇਂ ਵੇਰੀਅਸ ਕਿਸਮ ਦੇ ਕੇਸੇਸ ਹੈ ਨੇ, ਰੋਜ਼ ਇਹਨਾਂ ਨੂੰ ਝਿੜਕਾਂ ਪੈਂਦੀਆਂ ਨੇ ਕਿ ਇਹਦਾ ਜਵਾਬ ਦਿਓ। ਜਵਾਬ ਦੇਣ ਨੂੰ ਇਹਨਾਂ ਕੋਲ ਹੈ ਕੁਝ ਨਹੀਂ। ਪੂਰੇ ਦਿਨ ਪਾ ਦਈਏ ਤੇ 20 ਦਿਨ ਨਹੀਂ ਹੁੰਦੇ।
ਫਿਰ ਕਿਸੇ ਨੂੰ ਬੋਲਣ ਦਿੱਤਾ ਜਾਂਦਾ, ਕਿਸੇ ਨੂੰ ਨਹੀਂ ਬੋਲਣ ਦਿੱਤਾ ਜਾਂਦਾ। ਨਵੀਂ ਇੱਕ ਲੋਕਤੰਤਰ ਦੀ ਪ੍ਰਣਾਲੀ ਵੇਖੀ ਹੈ। ਫਿਰ ਕੈਮਰੇ ਅਜੇ ਤੱਕ ਦਰੁਸਤ ਨਹੀਂ ਕੀਤੇ ਗਏ, ਅਸੀਂ ਲੌਂਗ ਸ਼ਾਟ 'ਚ ਹੀ ਆ। ਹੁਣ ਤੇ ਕੱਲ ਤੋਂ ਤੁਸੀਂ ਵੇਖੋ, ਇਹਨਾਂ ਦੇ ਆਪਣੇ ਐਮਐਲਏ ਕਹਿਣੇ ਸ਼ੁਰੂ ਕਰ ਦਿੱਤੇ ਕੀ ਅਸੀਂ ਹਿੰਦੁਸਤਾਨ ਦਾ ਹਿੱਸਾ ਕਿ ਪਾਕਿਸਤਾਨ ਦੇ? ਟੋਟਲ ਝੂਠ ਹੈਲਥ ਤੇ, ਐਜੂਕੇਸ਼ਨ ਤੇ। ਐਜੂਕੇਸ਼ਨ ਮੰਤਰੀ ਸਾਹਿਬ, ਮੈਂ ਦੋ ਵਾਰ ਸਵਾਲ ਕੀਤੇ ਨੇ, ਸਵਾਲਾਂ ਦਾ ਜਵਾਬ ਹੀ ਨਹੀਂ ਦੇ ਸਕੇ। ਤੋ ਇਹ ਤੀਸਰੀ ਪ੍ਰਣਾਲੀ ਸਾਡੇ ਅਫਸਰਾਂ ਦੀ ਹੈ। ਹੁਣ ਅਫਸਰ ਜਿਹੜੇ ਤੇ ਇਹਨਾਂ ਦੇ ਨਜਾਇਜ਼ ਕੰਮ ਜਾਂ ਜਿੱਥੇ ਕੋਈ ਪੈਸਿਆਂ ਦੀ ਇਨਵੋਲਵਮੈਂਟ ਹੈ, ਜਿਹੜਾ ਮੰਨ ਲੈਂਦਾ ਉਹਨੂੰ ਰਹਿਣ ਦਿੰਦੇ ਨੇ। ਬਾਕੀ ਇੱਕ ਇੱਕ ਐਡਮਿਨਿਸਟ੍ਰੇਟਿਵ ਸੈਕਟਰੀ Punjab ਦਾ ਤੁਸੀਂ ਲਿਸਟ ਕੱਢ ਕੇ ਵੇਖੋ, ਕੋਈ ਇਹੋ ਜਿਹਾ ਐਡਮਿਨਿਸਟ੍ਰੇਟਿਵ ਸੈਕਟਰੀ ਨਹੀਂ ਜਿਹਦੀ ਬਦਲੀ ਕੋਈ 4 ਤੋਂ 5 ਵਾਰ ਨਹੀਂ ਹੋਈ। ਫਿਰ ਉਹਨੂੰ ਕਿਹਾ ਜਾਂਦਾ ਸੈਕਟਰੀ ਪਰਸੋਨਲ ਨੂੰ ਮਿਲੋ, ਫਿਰ ਉਹਦੇ ਕੋਲ ਲਿਲਕੜੀਆਂ ਕਢਾਈਆਂ ਜਾਂਦੀਆਂ ਨੇ। ਜਿਹੜਾ ਇਮਾਨਦਾਰੀ ਨਾਲ ਠੀਕ ਕੰਮ ਕਰਦਾ, ਉਹਦੀ ਇਸ ਰਾਜ ਦੇ ਵਿੱਚ ਕੋਈ ਜਗ੍ਹਾ ਹੀ ਹੈ ਨਹੀਂ। ਤੋ ਜੇ ਤੁਸੀਂ ਅੱਜ ਬਜਟ ਦੀ ਗੱਲ ਕਰੋ, ਮੈਂ ਸਮਝਦਾ ਸਾਰਾ ਮੈਨੂੰ ਕਲੋਜ਼ਲੀ ਅਸੀਂ ਗਵਰਨਰਸ ਐਡਰੈਸ ਨੂੰ ਫੋਲੋ ਕੀਤਾ ਹੈ। ਗਵਰਨਰਸ ਐਡਰੈਸ ਵੀ ਇਸੇ ਤੇ ਵਿੱਚੋਂ ਆਲਰੇਡੀ ਬਜਟ ਨੂੰ ਪਹਿਲੇ ਉਹਨਾਂ ਨੂੰ ਪਤਾ ਹੀ ਹੁੰਦਾ ਕਿ ਗਵਰਨਮੈਂਟ ਨੇ ਕਿ ਅਸੀਂ ਕੀ ਕੀ ਲੈ ਕੇ ਆਣਾ। ਸੋ ਇਹਦੇ ਵਿੱਚ there is nothing. ਨੌਜਵਾਨਾਂ ਵਾਸਤੇ ਕੁਝ ਨਹੀਂ, ਸਾਡੇ ਕਿਸਾਨਾਂ ਵਾਸਤੇ ਕੋਈ ਨਹੀਂ, ਸਾਡੇ ਖੇਤ ਮਜ਼ਦੂਰ, ਸਾਡੇ ਦਲਿਤ ਭਾਈਚਾਰਾ, ਸਾਡੀਆਂ ਪਛੜੀਆਂ ਸ਼੍ਰੇਣੀਆਂ, ਕਿਸੇ ਵਾਸਤੇ ਇਹਦੇ ਵਿੱਚ ਕੁਝ ਹੈ ਨਹੀਂ ਜੀ। ਜ਼ਹਿਰ ਖਾਣ ਜੋਗੇ ਪੈਸੇ ਵੀ ਇਹਨਾਂ ਨੂੰ ਅੱਜ ਚਾਹੀਦੇ ਹੋਣ ਤੇ ਰਿਜ਼ਰਵ ਬੈਂਕ ਆਫ ਇੰਡੀਆ ਇਨਕਾਰ ਕਰਦੇ ਨੇ। ਆ ਇਹਨਾਂ ਦਾ ਹਾਲ ਹੈ, ਬਿਲਕੁਲ ਝੂਠ ਦਾ ਪਲੰਦਾ ਲਿਆ ਕੇ ਨੇ ਸਾਹਮਣੇ ਰੱਖ ਦੇਣਾ ਚੀਮਾ ਸਾਹਿਬ ਨੇ। ਸੋ ਸਾਨੂੰ ਕੋਈ ਆਸ ਉਮੀਦ ਤੇ ਹੈ ਨਹੀਂ, ਬਟ ਤੁਸੀਂ ਵੇਖੋ, ਚਰਚਾ ਬਜਟ ਤੇ ਨਿਰੇ ਇੱਕ ਦਿਨ ਦੀ ਹੈ, ਗਵਰਨਰਸ ਐਡਰੈਸ ਤੇ ਚਰਚਾ ਨਿਰੇ ਇੱਕ ਦਿਨ ਦੀ ਹੈ। ਲਾਅ ਐਂਡ ਆਰਡਰ ਦਾ ਕੀ ਹਾਲ ਹੈ, ਕਿਸ ਤਰ੍ਹਾਂ ਲੋਕਾਂ ਨੂੰ ਫਿਰੌਤੀਆਂ ਰੋਜ਼ ਆ ਰਹੀਆਂ, ਚਿੱਠੀਆਂ ਆ ਰਹੀਆਂ ਨੇ, ਜੋ ਹਾਲ ਤੁਸੀਂ ਆ ਵੇਖਿਆ ਹੀ ਹੈ। ਪਹਿਲੇ ਇਹਨਾਂ ਦੇ ਮੰਤਰੀ ਕਹਿੰਦੇ ਸੀ, ਜਿੱਦਣ ਇਹ ਬਾਰਡਰ ਦੇ ਉੱਤੇ ਕਿਸਾਨ ਚੁੱਕੇ ਗਏ ਨੇ, ਇਹਨਾਂ ਨੂੰ ਡਿਟੇਨ ਕੀਤਾ ਗਿਆ, ਪਹਿਲੇ ਕਹਿੰਦੇ ਸੀ ਕਿ ਜੀ ਇਹਨਾਂ ਨੇ ਸੜਕਾਂ ਰੋਕੀਆਂ ਨੇ, Punjab ਦੇ ਇੰਡਸਟਰੀ ਦਾ, ਵਪਾਰ ਦਾ ਬੜਾ ਨੁਕਸਾਨ ਹੁੰਦਾ ਹੈ। ਤੇ ਮੈਂ ਪੁੱਛਿਆ ਸੀ ਕਿ ਮੈਨੂੰ, ਇੱਕ ਮਿੰਟ ਜੀ, ਮੈਂ ਪੁੱਛਿਆ ਸੀ ਕਿ ਮਾਨ ਸਾਹਿਬ, ਤੁਸੀਂ ਦੱਸੋ, ਇੰਡਸਟਰੀ ਦੀ, ਟ੍ਰੇਡ ਦੀ ਤੇ ਕਿਸਾਨਾਂ ਦੀ ਤੁਸੀਂ ਕਿੰਨੀ ਵਾਰ ਮੀਟਿੰਗ ਕੀਤੀ, ਟੇਬਲ ਤੇ ਲੈ ਕੇ ਆਂਦਾ? ਇੱਕ ਵਾਰ ਵੀ ਨਹੀਂ। ਹੁਣ ਤੁਸੀਂ ਵੇਖੋ।